ਹalleluyah ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਜੀ ਤੁਹਾਡੀ ਵਡਿਆਈ ਹੋਵੇ ਤੁਹਾਡੀ ਮਹਿਮਾ ਹੋਵੇ ਮੇਰੇ ਪਿਤਾ ਕਿਉਂਕਿ ਤੁਸੀਂ ਮਹਿਮਾ ਵਡਿਆਈ ਆਦਰ ਮਾਣ ਸਤਿਕਾਰ ਦੇ ਜੋ ਕੁ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਹੋ ਜਿਨ੍ਹਾਂ ਨੇ ਹੁਣ ਤੱਕ ਸੰਭਾਲਿਆ ਹੈ ਮੇਰੇ ਪ੍ਰਭੂ ਤੁਸੀਂ ਹੋ ਜਿਨ੍ਹਾਂ ਨੇ ਹੁਣ ਤੱਕ ਜ਼ਿੰਦਾ ਰੱਖਿਆ ਹੈ ਮੇਰੇ ਪਿਤਾ ਤੁਸੀਂ ਹੋ ਪ੍ਰਭੂ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਬਲ ਦਿੱਤਾ ਹੈ ਕਿ ਅਸੀਂ ਪਰਮੇਸ਼ਵਰ ਤੁਹਾਡੀ ਮਹਿਮਾ ਕਰਦੇ ਰਹੀਏ ਤੁਹਾਡੀ ਵਡਿਆਈ ਕਰਦੇ ਰਹੀਏ ਤੁਹਾਡੇ ਨਾਮ ਦੀਆਂ ਗਵਾਹੀਆਂ ਦਿੰਦੇ ਰਹੀਏ ਮੇਰੇ ਪਿਤਾ ਸੱਚਮੁੱਚ ਪਰਮੇਸ਼ਵਰ ਤੁਸੀਂ ਹੋ ਪ੍ਰਭੂ ਜੋ ਸਾਨੂੰ ਹਰ ਵਕਤ ਹਰ ਘੜੀ ਸੰਭਾਲਦੇ ਹੋ ਔਰ ਸਾਡੇ ਨਾਲ ਰਹਿੰਦੇ ਹੋ ਮੇਰੇ ਪਿਤਾ ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਰਮੇਸ਼ਵਰ ਕਿ ਨਾਮ ਹੈ ਤੈਨੂੰ ਛੱਡਾਂਗਾ ਨਾਮ ਹੈ ਤੈਨੂੰ त्याਗਾਗਾ ਬਲਕਿ ਸੰਸਾਰ ਦੇ ਅੰਤ ਤੱਕ ਮੈਂ ਤੇਰੇ ਨਾਲ ਰਹਿਮਾਂਗਾ ਸੱਚਮੁੱਚ ਪਰਮੇਸ਼ਵਰ ਤੁਸੀਂ ਵਾਦਿਆਂ ਦੇ ਪੱਕੇ ਪਰਮੇਸ਼ਵਰ ਹੋ ਮੇਰੇ ਪ੍ਰਭੂ ਤੁਸੀਂ ਸਾਨੂੰ ਕਦੇ ਵੀ ਇਕੱਲਾ ਨਹੀਂ ਛੱਡਦੇ ਮੇਰੇ ਪਿਤਾ ਬਲਕਿ ਹਰ ਵਕਤ ਹਰ ਕੜੀ ਸਾਡੇ ਨਾਲ ਰਹਿੰਦੇ ਹੋ ਮੇਰੇ ਪਿਤਾ ਔਰ ਮੇਰੇ ਪਰਮੇਸ਼ਰ ਹਰ ਦੁੱਖ ਵਿੱਚ ਪ੍ਰਭੂ ਹਰ ਸੁੱਖ ਵਿੱਚ ਤੁਸੀਂ ਸਾਡੇ ਨਾਲ ਹੋ ਮੇਰੇ ਪਿਤਾ ਪਰਮੇਸ਼ਰ ਸਾਨੂੰ ਹਰ ਦੁੱਖਾਂ ਤੋਂ ਬਾਹਰ ਕੱਢਣ ਦੀ ਸਮਰਥ ਰੱਖਦੇ ਹੋ ਮੇਰੇ ਪਿਤਾ ਔਰ ਪਰਮੇਸ਼ਰ ਸਾਡੀ ਜ਼ਿੰਦਗੀ ਵਿੱਚ ਪ੍ਰਭੂ ਤੁਸੀਂ ਵੱਡੇ ਵੱਡੇ ਚਮਤਕਾਰ ਕਰਨ ਦੀ ਸਮਰਥ ਰੱਖਦੇ ਹੋ ਮੇਰੇ ਪ੍ਰਭੂ ਕਿਉਂਕਿ ਪਰਮੇਸ਼ਰ ਅਸੀਂ ਤੁਹਾਡੇ ਉੱਤੇ ਆਸ ਲਾਉਂਦੇ ਆ ਮੇਰੇ ਪਿਤਾ ਅਸੀਂ ਵਿਸ਼ਵਾਸ ਕਰਦੇ ਆ ਮੇਰੇ ਪਰਮੇਸ਼ਰ ਕੀ ਤੁਸੀਂ ਹੀ ਆਦੋਂ ਤੁਸੀਂ ਹੀ ਅੰਤੋਂ ਤੁਸੀਂ ਹੀ ਅਲਪਾਓ ਤੁਸੀਂ ਹੀ ਮੇਗਾਓ ਮੇਰੇ ਪਿਤਾ ਅੱਜ ਕੱਲ੍ਹ ਔਰ ਚੁਗੋ ਜੁਗ ਪ੍ਰਭੂ ਤੁਸੀਂ ਇੱਕੋ ਜੇ ਪਰਮੇਸ਼ਰ ਹੋ ਮੇਰੇ ਪਿਤਾ ਪਰਮੇਸ਼ਰ ਕੁਦਾਵੰਤ ਸੱਚਮੁੱਚ ਤੁਸੀਂ ਮਹਾਨ ਹੋ ਮੇਰੇ ਪਿਤਾ ਔਰ ਤੁਹਾਡੀ ਦਇਆ ਤੁਹਾਡੀ ਕਿਰਪਾ ਸਦਾ ਮੇਰੇ ਪਰਮੇਸ਼ਵਰ ਤੁਹਾਡੇ ਚਾਹੁਣ ਵਾਲਿਆਂ ਦੇ ਉੱਤੇ ਬਣੀ ਰਹਿੰਦੀ ਹੈ ਮੇਰੇ ਪਿਤਾ ਸਦਾ ਉਹਨਾਂ ਉੱਤੇ ਬਣੀ ਰਹਿੰਦੀ ਹੈ ਮੇਰੇ ਪ੍ਰਭੂ ਜੋ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਨੇ ਜੋ ਨੇਚਾ ਕਰਦੇ ਨੇ ਮੇਰੇ ਪਿਤਾ ਜੋ ਦੁੱਖਾਂ ਵਿੱਚ ਜੋ ਮੁਸੀਬਤਾਂ ਵਿੱਚ ਵੀ ਤੁਹਾਡਾ ਧੰਨਵਾਦ ਕਰਦੇ ਨੇ ਮੇਰੇ ਪਿਤਾ ਕਿਉਂਕਿ ਪ੍ਰਭੂ ਤੁਸੀਂ ਮਹਿਮਾ ਵਡਿਆਈ ਦੇ ਚੋਗੋ ਮੇਰੇ ਪਿਤਾ ਔਰ ਤੁਸੀਂ ਸਾਨੂੰ ਦੁੱਖਾਂ ਚੋਂ ਮੁਸੀਬਤਾਂ ਤੋਂ ਚਿੰਤਾ ਚੋਂ ਬਾਹਰ ਕੱਢਣ ਦੀ ਸਮਰਥ ਰੱਖਦੇ ਹੋ ਮੇਰੇ ਪਿਤਾ ਔਰ ਪਰਮੇਸ਼ਵਰ ਅੱਜ ਤੁਸੀਂ ਮੇਰੇ ਪ੍ਰਭੂ ਸਾਨੂੰ ਹਰ ਚਿੰਤਾ ਚੋਂ ਬਾਹਰ ਕੱਢ ਰਹੇ ਹੋ ਮੇਰੇ ਪਿਤਾ ਕਿਉਂਕਿ ਤੁਸੀਂ ਫਿਲਿੱਪੀਆਂ ਦੀ ਪੁਸਤਕਾ ਉਹਦਾ 4 ਅਧਿਆਇ ਉਹਦੀ 6 ਐਤ ਵਿੱਚ ਕਹਿ ਦਿੱਤਾ ਹੈ ਮੇਰੇ ਪ੍ਰਭੂ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਰਮੇਸ਼ਰ ਅੱਜ ਪਰਮੇਸ਼ਰ ਤੁਹਾਡਾ ਇਹ ਵਚਨ ਮੇਰੇ ਮਹਾਨ ਪਰਮੇਸ਼ਰ ਸਾਨੂੰ ਹਰ ਚਿੰਤਾ ਚੋਂ ਹਰ ਦੁੱਖ ਚੋਂ ਹਰ ਪਰੇਸ਼ਾਨੀ ਚੋਂ ਬਾਹਰ ਕੱਢੇ ਮੇਰੇ ਪਿਤਾ ਉਹ ਪ੍ਰਭੂ ਜੋ ਜੋ ਜਨ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਰਮੇਸ਼ਵਰ ਔਰ ਜੋ ਚਿੰਤਾ ਵਿੱਚ ਨੇ ਮੇਰੇ ਪਿਤਾ ਚਾਹੇ ਉਹ ਘਰਾਂ ਦੀ ਚਿੰਤਾ ਹੈ ਚਾਹੇ ਉਹ ਬੱਚਿਆਂ ਦੀ ਚਿੰਤਾ ਹੈ ਚਾਹੇ ਉਹ ਸਟੱਡੀ ਦੀ ਚਿੰਤਾ ਹੈ ਮੇਰੇ ਪਰਮੇਸ਼ਵਰ ਚਾਹੇ ਉਹ ਕਰਜ਼ਿਆਂ ਦੀ ਚਿੰਤਾ ਹੈ ਚਾਹੇ ਬਿਮਾਰੀਆਂ ਦੀ ਚਿੰਤਾ ਹੈ ਮੇਰੇ ਪ੍ਰਭੂ ਚਾਹੇ ਉਹ ਬਿジネス ਦੀ ਚਿੰਤਾ ਹੈ ਚਾਹੇ ਉਹ ਚੋਪ ਦੀ ਚਿੰਤਾ ਹੈ ਮੇਰੇ ਪਿਤਾ ਚਾਹੇ ਉਹ ਮੇਰੇ ਪਰਮੇਸ਼ਵਰ ਕਿਸੇ ਹੋਰ ਦੁੱਖ ਦੀ ਚਿੰਤਾ ਹੈ ਚਾਹੇ ਉਹ ਕਿਸੇ ਲੜਾਈ ਝਗੜੇ ਦੀ ਚਿੰਤਾ ਹੈ ਮੇਰੇ ਪਿਤਾ ਪਰਮੇਸ਼ਵਰ ਤੁਹਾਡਾ ਇਹ वचन ਮੇਰੇ ਪ੍ਰਭੂ ਇੱਕ ਇੱਕ ਜਨ ਨੂੰ ਹਰ ਚਿੰਤਾ ਦੇ ਵਿੱਚੋਂ ਬਾਹਰ ਕੱਢੇਗਾ ਪ੍ਰਭੂ ਯਸੂ ਤਡੇ ਨਾਮ ਦੇ ਵਿੱਚ ਮੇਰੇ ਪਿਤਾ ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਬਲਕਿ ਤੁਹਾਡੀਆਂ ਬੇਨਤੀਆਂ ਤੁਹਾਡੀਆਂ ਪ੍ਰਾਰਥਨਾਵਾਂ ਤੁਹਾਡੀਆਂ ਅਰਦਾਸਾਂ ਧੰਨਵਾਦ ਸਾਹਿਤ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ ਮੇਰੇ ਪਿਤਾ ਹੋਰ ਪਰਮੇਸ਼ਰ ਸੱਚਮੁੱਚ ਅੱਜ ਜਦੋਂ ਤੁਹਾਡੇ ਲੋਕ ਇਸ ਵਚਨ ਨੂੰ ਸੁਣਨ ਮੇਰੇ ਪਿਤਾ ਉਹ ਤੁਹਾਡਾ ਧੰਨਵਾਦ ਕਰਨ ਵਾਲੇ ਬਣ ਜਾਣ ਮੇਰੇ ਪਿਤਾ ਔਰ ਹਰ ਚਿੰਤਾ ਚੋਂ ਹਰ ਦੁੱਖ ਚੋਂ ਬਾਹਰ ਆ ਜਾਣ ਪ੍ਰਭੂ ਯਸੂ ਤਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਕਿਉਂਕਿ ਪ੍ਰਭੂ ਤੁਸੀਂ ਮਤੀ ਦੀ ਅੰਜੀਲ ਵਿੱਚ ਮੇਰੇ ਪਿਤਾ ਉਹਦਾ 6 ਅਧਿਆਇ ਉਹਦੀ 31 ਐਤ ਵਿੱਚ ਕਹਿ ਦਿੰਦਾ ਹੈ ਮੇਰੇ ਪਿਤਾ ਕਿ ਤੁਸੀਂ ਇਹ ਨਾ ਕਹੋ ਚਿੰਤਾ ਕਰਕੇ ਕਿ ਅਸੀਂ ਕੀ ਖਾਵਾਂਗੇ ਕੀ ਪਹਿਨਾਂਗੇ ਕੀ ਪੀਵਾਂਗੇ ਕਿਉਂਕਿ ਪਰਾਈਆਂ ਕੌਮਾਂ ਦੇ ਲੋਕ ਵੀ ਇਸ ਗੱਲ ਦੀ ਚਿੰਤਾ ਕਰਦੇ ਹਨ ਪਰ ਤੁਹਾਡਾ ਸਵਰਗੀ ਪਿਤਾ ਜਾਣਦਾ ਹੈ ਕਿ ਤੁਹਾਨੂੰ ਕਿੰਨਾ ਵਸਤੂਆਂ ਦੀ ਲੋੜ ਹੈ ਅਰਹੁਨੇ ਕਿਹਾ ਆਪਣੇ ਵਚਨ ਵਿੱਚ ਕਿ ਪਹਿਲਾ ਤੁਸੀਂ ਉਹਦੇ ਧਰਮ ਤੇ ਉਹਦੇ ਰਾਜ ਨੂੰ ਪਾਲੋ ਸੰਸਾਰ ਦੀਆਂ ਸਾਰੀਆਂ ਵਸਤੂਆਂ ਤੁਹਾਨੂੰ ਦਿੱਤੀਆਂ ਜਾਣਗੀਆਂ ਅੱਜ ਮੇਰਾ ਪਰਮੇਸ਼ਵਰ ਸਾਨੂੰ ਉਹ ਸਾਰੀਆਂ ਵਸਤੂਆਂ ਦੇ ਰਿਹਾ ਜੋ ਸੰਸਾਰ ਦੇ ਵਿੱਚ ਸਾਨੂੰ ਲੋੜ ਲਈ ਚਾਹੀਦੀਆਂ ਨੇ ਅੱਜ ਸਾਨੂੰ ਉਹ ਸਭ ਵਸਤੂਆਂ ਨਾਲ ਭਰ ਰਿਹਾ ਹੈ ਹਰ ਚੀਜ਼ ਉਹ ਸਾਨੂੰ ਦੇ ਰਿਹਾ ਹੈ ਜੋ ਸਾਡੀ ਜ਼ਰੂਰਤ ਲਈ ਹੈ ਹਰ ਚੀਜ਼ ਉਹ ਸਾਡੇ ਲਈ ਮੁਹੱਈਆ ਕਰਾ ਰਿਹਾ ਹੈ ਕਿਉਂਕਿ ਅੱਜ ਉਹਨੇ ਆਪਣੇ ਵਚਨ ਵਿੱਚ ਕਹਿ ਦਿੱਤਾ ਹੈ ਕਿ ਤੁਸੀਂ ਉਹਦੇ ਧਰਮ ਤੇ ਉਹਦੇ ਰਾਜ ਨੂੰ ਪਾਲੋ ਪਰਮੇਸ਼ਰ ਅੱਜ ਤੁਹਾਡੇ ਲੋਕ ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ ਉਹ ਤੁਹਾਡੇ ਧਰਮ ਦੇ ਉੱਤੇ ਚੱਲਣ ਵਾਲੇ ਬਣ ਜਾਣ ਮੇਰੇ ਪਿਤਾ ਤੁਹਾਡੇ ਰਾਜ ਦੇ ਵਿੱਚ ਸ਼ਾਮਲ ਹੋ ਜਾਣ ਮੇਰੇ ਪਿਤਾ ਤੁਹਾਡੇ ਰਾਜ ਨੂੰ ਪਾਲ ਕੇ ਉਹਦੇ ਵਿੱਚ ਸ਼ਾਮਲ ਹੋ ਜਾਣ ਮੇਰੇ ਪਿਤਾ ਔਰ ਮੇਰੇ ਪ੍ਰਭੂ ਤੁਹਾਡਾ ਜੋ ਧਰਮ ਹੈ ਮੇਰੇ ਪਿਤਾ ਦਇਆ ਦਾ ਸੱਚਾਈ ਦਾ ਇਮਾਨਦਾਰੀ ਦਾ ਵਫਾਦਾਰੀ ਦਾ ਮੇਰੇ ਪਿਤਾ ਪ੍ਰੇਮ ਦਾ ਮੇਰੇ ਪ੍ਰਭੂ ਅੱਜ ਤੁਹਾਡੇ ਲੋਕ ਅੱਜ ਤੁਹਾਡੇ ਲੋਕ ਇਸ ਧਰਮ ਤੇ ਚੱਲਣਾ ਸ਼ੁਰੂ ਕਰ ਦੇਣ ਮੇਰੇ ਪਿਤਾ ਪਰਮੇਸ਼ਰ ਔਰ ਮੇਰੇ ਪਰਮੇਸ਼ਰ ਤੁਹਾਡੇ ਰਾਜ ਨੂੰ ਪਾਲਣ ਵਾਲੇ ਬਣ ਜਾਣ ਔਰ ਪ੍ਰਭੂ ਇੱਕ ਇੱਕ ਚੀਜ਼ ਮੇਰੇ ਪਿਤਾ ਜੋ ਉਹਨਾਂ ਨੂੰ ਚਾਹੀਦੀ ਹੈ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ ਔਰ ਜਿਨ੍ਹਾਂ ਨੂੰ ਉਹ ਚੀਜ਼ਾਂ ਦੀ ਲੋੜ ਹੈ ਮੇਰੇ ਪਰਮੇਸ਼ਰ ਅੱਜ ਤੁਹਾਡੇ ਇਸ ਵਚਨ ਦੀ ਸਮਰੱਥ ਦੇ ਦੁਆਰਾ ਇੱਕ ਇੱਕ ਜ਼ਰੂਰਤ ਤੁਹਾਡੇ ਲੋਕਾਂ ਦੀ ਪੂਰੀ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਕਿਉਂਕਿ ਪਰਮੇਸ਼ਰ ਤੁਸੀਂ ਹੋ ਜੋ ਸਾਡੀਆਂ ਲੋੜਾਂ ਨੂੰ ਪੂਰਾ ਕਰਦੇ ਹੋ ਮੇਰੇ ਪਿਤਾ ਤੁਸੀਂ ਕਹਾਏ ਆਪਣੇ वचन ਵਿੱਚ ਮੇਰੇ ਪਿਤਾ ਪਰਮੇਸ਼ਰ ਕਿ ਤੁਸੀਂ ਚਿੰਤਾ ਕਰਕੇ ਆਪਣਾ ਇੱਕ ਪਲ ਵੀ ਇੱਕ ਸਾਹ ਵੀ ਨਹੀਂ ਵਧਾ ਸਕਦੇ ਮੇਰੇ ਪਰਮੇਸ਼ਰ ਬਲਕਿ ਪ੍ਰਭੂ ਤੁਸੀਂ ਕਿਹਾ ਹੈ ਕਿ ਤੁਸੀਂ ਮੇਰੀ ਮਹਿਮਾ ਕਰੋ ਮੇਰੇ ਪਿਤਾ ਅੱਜ ਪ੍ਰਭੂ ਅਸੀਂ ਚਿੰਤਾਵਾਂ ਨੂੰ ਛੱਡ ਕੇ ਮੇਰੇ ਪਿਤਾ ਤੁਹਾਡੀ ਮਹਿਮਾ ਕਰਨ ਵੱਲ ਲੱਗ ਜਾਈਏ ਮੇਰੇ ਪਿਤਾਜ ਪ੍ਰਭੂ ਹਰੋ ਚਿੰਤਾ ਹਾਰ ਰਹੀ ਹੈ ਮੇਰੇ ਪ੍ਰਭੂ ਜੋ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਉਹਨਾਂ ਨੂੰ ਤੰਗ ਕਰ ਰਹੀ ਹੈ ਮੇਰੇ ਪਿਤਾ ਕਿਉਂਕਿ ਤੁਸੀਂ वचन ਦੀ ਸਮਰਥ ਦੇ ਨਾਲ ਅੱਜ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਚਿੰਤਾ ਤੁਸੀਂ ਚਿੰਤਾ ਕਰਨੀ ਛੱਡ ਦਿਓ ਮੇਰੇ ਪਿਤਾ ਅੱਜ ਅਸੀਂ ਸਾਰੀਆਂ ਚਿੰਤਾਵਾਂ ਨੂੰ ਛੱਡ ਰਹੇ ਹਾਂ ਮੇਰੇ ਪਰਮੇਸ਼ਰ ਪ੍ਰਭੂ ਸੱਚਮੁੱਚ ਮੇਰੇ ਪਿਤਾ ਮੇਰੇ ਪਿਤਾ ਜੋ ਜੋ ਚਿੰਤਾ ਦਾ ਡਰ ਹੈ ਤੁਹਾਡੇ ਲੋਕਾਂ ਦੇ ਅੰਦਰ ਮੇਰੇ ਪਿਤਾ ਚਾਹੇ ਉਹ ਕਰਜ਼ਿਆਂ ਦੀ ਚਿੰਤਾ ਹੈ ਚਾਹੇ ਕੋਈ ਹੋਰ ਬੋਝ ਹੈ ਮੇਰੇ ਪਿਤਾ ਅੱਜ ਉਹ ਸਾਰਾ ਡਰ ਚਿੰਤਾ ਦਾ ਇਸੇ ਕੜੀ ਇਸੇ ਵਕਤ ਰਿਮੂਵ ਹੋ ਰਿਹਾ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਿਉਂਕਿ ਪਰਮੇਸ਼ਰ ਤੁਸੀਂ ਆਪਣੇ ਬਚਨ ਵਿੱਚ ਕਿਹਾ ਹੈ ਮੇਰੇ ਪਿਤਾ ਕੀ ਤੁਸੀਂ ਸਾਨੂੰ ਡਰਦਾ ਆਤਮਾ ਨਹੀਂ ਦਿੱਤਾ ਬਲਕਿ ਸਮਰਥਾ ਦਾ ਪ੍ਰੇਮ ਦਾ ਮੇਰੇ ਪਰਮੇਸ਼ਰ ਸਾਨੂੰ ਆਤਮਾ ਦਿੱਤਾ ਹੈ ਮੇਰੇ ਪਿਤਾ ਚ ਉਹ ਪਵਿੱਤਰ ਆਤਮਾ ਜੋ ਤੁਹਾਨੂੰ ਤੁਸੀਂ ਦਲੇਰੀ ਦਾ ਆਤਮਾ ਦਿੱਤਾ ਹੈ ਮੇਰੇ ਪਿਤਾ ਅੱਜ ਉਹ ਦਲੇਰੀ ਦਾ ਆਤਮਾ ਹਰ ਚਿੰਤਾ ਨੂੰ ਹਰਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਿਉਂਕਿ ਪਰਮੇਸ਼ਰ ਸਾਨੂੰ ਚਿੰਤਾ ਛੁਕਾ ਨਹੀਂ ਸਕਦੀ ਮੇਰੇ ਪਿਤਾ ਪਰਮੇਸ਼ਰ ਖੁਦਾਬਾਪ ਤੁਸੀਂ ਵਚਨ ਵਿੱਚ ਕਹਿਆ ਹੈ ਕਿ ਚਿੰਤਾ ਇਨਸਾਨ ਨੂੰ ਛੁਕਾ ਦਿੰਦੀ ਹੈ ਪਰ ਚੰਗਾ ਵਚਨ ਆਨੰਦ ਕਰਦਾ ਹੈ ਮੇਰੇ ਪਿਤਾ ਅੱਜ ਮੇਰੇ ਪਰਮੇਸ਼ਰ ਤੁਹਾਡਾ ਇਹ ਵਚਨ ਆਨੰਦ ਨਾਲ ਪਰ ਰਿਹਾ ਔਰ ਮੇਰੇ ਪ੍ਰਭੂ ਸੱਚੀ ਤੁਸੀਂ ਸਾਨੂੰ ਦਲੇਰੀ ਦਾ ਆਤਮਾ ਦਿੱਤਾ ਹੈ ਮੇਰੇ ਪਿਤਾ ਔਰ ਅੱਜ ਅਸੀਂ ਉਸ ਦਲੇਰੀ ਦੇ ਨਾਲ ਮੇਰੇ ਪਰਮੇਸ਼ਰ ਹਰ ਚਿੰਤਾ ਦਾ ਸਾਹਮਣਾ ਕਰਦੇ ਹਾਂ ਮੇਰੇ ਪਿਤਾ ਹਰੋ ਚਿੰਤਾ ਜੋ ਫੈਨਸਲੀ ਤੁਹਾਡੇ ਲੋਕਾਂ ਦੇ ਵਿੱਚ ਹੈ ਮੇਰੇ ਪਿਤਾ ਹਰ ਰੋਜ਼ ਚਿੰਤਾ ਜੋ ਬੱਚਿਆਂ ਦੀ ਹੈ ਜੋ ਉਹਨਾਂ ਦੀ ਸਟੱਡੀ ਦੀ ਚਿੰਤਾ ਹੈ ਮੇਰੇ ਪਰਮੇਸ਼ਰ ਹਰ ਰੋਜ਼ ਚਿੰਤਾ ਜੋ ਘਰਾਂ ਵਿੱਚ ਕੋਈ ਲੜਾਈ ਝਗੜਾ ਹੈ ਉਸ ਦੀ ਹੈ ਮੇਰੇ ਪ੍ਰਭੂ ਅੱਜ ਉਹ ਚਿੰਤਾ ਦਾ ਸੀ ਸਾਹਮਣਾ ਕਰਦਿਆ ਤੁਹਾਡੇ ਦਲੇਰੀ ਵਾਲੀ ਆਤਮਾ ਦੇ ਨਾਲ ਮੇਰੇ ਪਿਤਾ ਤੁਸੀਂ ਸਾਨੂੰ ਡਰ ਦਾ ਨਹੀਂ ਦਲੇਰੀ ਦਾ ਆਤਮਾ ਦਿੱਤਾ ਹੈ ਜੋ ਦਲੇਰੀ ਦੇ ਆਤਮਾ ਨਾਲ ਅਸੀਂ ਹਰ ਚਿੰਤਾ ਦਾ ਸਾਹਮਣਾ ਕਰਦੇ ਹਾਂ ਹਰ ਰੋਜ਼ ਚਿੰਤਾ ਜੋ ਬਿਮਾਰੀ ਦੀ ਚਿੰਤਾ ਹੈ ਹਰ ਰੋਜ਼ ਬਿਮਾਰੀ ਜਦ ਉਸ ਦਲੇਰੀ ਵਾਲੇ ਆਤਮਾ ਦੇ ਨਾਲ ਅਸੀਂ ਸਾਹਮਣਾ ਕਰਦੇ ਹਾਂ ਮੇਰੇ ਪਰਮੇਸ਼ਰ ਤੇ ਉਹ ਚਿੰਤਾ ਜ ਚੁੱਕ ਚੁਕੀ ਹੈ ਪ੍ਰਭੂ ਚਿੰਤਾ ਜ ਹਾਰ ਚੁਕੀ ਹੈ ਮੇਰੇ ਪਿਤਾ ਔਰ ਤੁਹਾਡੇ ਲੋਕ ਜਿੱਤ ਚੁਕੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਿੱਤ ਚੁਕੇ ਨੇ ਮੇਰੇ ਪਿਤਾ ਕਿਉਂਕਿ ਪਰਮੇਸ਼ਰ ਤੁਸੀਂ ਵਚਨ ਵਿੱਚ ਕਹਿ ਦਿੱਤਾ ਮੇਰੇ ਪ੍ਰਭੂ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਪਰਮੇਸ਼ਰ ਤੁਹਾਡੀਆਂ ਹਰ ਦਾਸਾਂ ਤੁਹਾਡੀਆਂ ਪ੍ਰਾਰਥਨਾਵਾਂ ਬੇਨਤੀ ਸਹਿਤ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ ਅੱਜ ਪਰਮੇਸ਼ਵਰ ਅਸੀਂ ਸਿਰਫ ਤੁਹਾਡਾ ਤਨਵਾਦ ਕਰਨ ਵਾਲੇ ਬਣ ਜਾਈਏ ਤੁਹਾਡੀ ਵਡਿਆਈ ਕਰਨ ਵਾਲੇ ਬਣ ਜਾਈਏ ਤੁਹਾਡੀ ਮਹਿਮਾ ਕਰਨ ਵਾਲੇ ਬਣ ਜਾਈਏ ਮੇਰੇ ਪਰਮੇਸ਼ਵਰ ਅੱਜ ਜੋ ਬੋਝ ਜੋ ਚਿੰਤਾ ਦੇ ਬੋਝ ਨੇ ਮੇਰੇ ਪਿਤਾ ਪਰਮੇਸ਼ਵਰ ਅੱਜ ਜੋ ਬੋਝ ਸਾਡੇ ਜੀਵਨਾ ਚੋਂ ਹਮੇਸ਼ਾ ਲਈ ਰਿਮੂਵ ਹੋ ਜਾਨ ਪ੍ਰਭੂ ਯਸੂ ਤਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਚਿੰਤਾ ਹੈ ਪ੍ਰਭੂ ਤੁਹਾਡੇ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਣਾ ਹੈ ਮੇਰੇ ਪਿਤਾ ਚਿੰਤਾ ਹੈ ਤੁਹਾਡੇ ਲੋਕਾਂ ਨੂੰ ਮੇਰੇ ਪਿਤਾ ਜਿਨ੍ਹਾਂ ਦੇ ਕਾਰੋਬਾਰ ਬੰਦ ਹੋਏ ਨੇ ਮੇਰੇ ਪ੍ਰਭੂ ਚਿੰਤਾ ਹੈ ਲੋਕਾਂ ਨੂੰ ਪ੍ਰਭੂ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲ ਰਹੀ ਪਰਮੇਸ਼ਰ ਅੱਜ ਇਸ वचन ਦੀ ਸਮਰਥ ਦੇ ਦੁਆਰਾ ਮੇਰੇ ਪ੍ਰਭੂ ਤੁਸੀਂ ਇੱਕ ਇੱਕ ਦੀ ਚਿੰਤਾ ਨੂੰ ਦੂਰ ਕਰ ਰਹੇ ਹੋ ਮੇਰੇ ਪਿਤਾ ਅੱਜ ਉਹਨਾਂ ਲਈ ਬਾਹਰ ਦੇ ਦਰਵਾਜ਼ੇ ਖੋਲ ਰਹੇ ਹੋ ਪ੍ਰਭੂ ਯਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ ਤੁਸੀਂ ਲੋਕਾਂ ਦੇ ਲਈ bizness ਨਾ ਮੇ bizness ਦੇ ਦਰਵਾਜ਼ੇ ਖੁੱਲ ਰਹੇ ਨੇ ਪ੍ਰਭੂ ਯਸੂ ਤਾਡੇ ਨਾਮ ਦੇ ਵਿੱਚ ਔਰ ਪ੍ਰਭੂ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਕਰਨੀ ਹੈ ਮੇਰੇ ਪਰਮੇਸ਼ਰ ਉਹਨਾਂ ਨੂੰ ਚਿੰਤਾ ਹੈ ਕਿ ਅਸੀਂ ਕਰਕੇ ਮੈਂ ਬਣਾਵਾਂਗੇ ਮੇਰੇ ਪਿਤਾ ਅੱਜ ਮੇਰੇ ਪ੍ਰਭੂ ਤੁਸੀਂ ਆਪਣੀ ਮਹਾਸਮਰਤ ਦੇ ਦੁਆਰਾ ਉਹਨਾਂ ਦੇ ਘਰਾਂ ਨੂੰ ਬਣਾਓ ਕਿਉਂਕਿ ਤੁਸੀਂ ਵਚਨ ਚ ਕਹਿਆ ਹੀ ਹੈ ਹਵਾ ਹੀ ਕਰਨਾ ਬਣਾਵੇ ਤਾਂ ਬਣਾਉਣ ਵਾਲੇ ਦੀ ਮਿਹਨਤ ਬੇਅਰਥ ਹੈ ਮੇਰੇ ਪ੍ਰਭੂ ਅਸੀਂ ਚਿੰਤਾ ਕਰਕੇ ਆਪਣੇ ਘਰਾਂ ਨੂੰ ਨਹੀਂ ਬਣਾ ਸਕਦੇ ਪਰ ਪਰਮੇਸ਼ਰ ਤੁਸੀਂ ਆਪਣੀ ਸਮਰੱਥ ਦੇ ਦੁਆਰਾ ਬਣਾ ਸਕਦੇ ਹੋ ਮੇਰੇ ਪਿਤਾ ਆਪਣੇ ਮੱਸੇ ਦੇ ਦੁਆਰਾ ਮੇਰੇ ਪ੍ਰਭੂ ਆਪਣੀ ਤਾਕਤ ਦੇ ਦੁਆਰਾ ਬਣਾ ਸਕਦੇ ਹੋ ਮੇਰੇ ਪਰਮੇਸ਼ਵਰ ਅੱਜ ਜਿਨ੍ਹਾਂ ਨੂੰ ਜ਼ਰੂਰਤ ਹੈ ਪ੍ਰਭੂ ਮਕਾਨਾਂ ਦੀ ਮੇਰੇ ਪਿਤਾ ਅੱਜ ਮੇਰੇ ਪਰਮੇਸ਼ਵਰ ਉਹਨਾਂ ਦੇ ਮਕਾਨ ਪਰਮੇਸ਼ਰ ਤੁਸੀਂ ਖੁਦ ਬਣਾਓ ਮੇਰੇ ਪਰਮੇਸ਼ਵਰ ਅੱਤੇ ਚੋ ਲੋਕ ਮਿਹਨਤ ਕਰ ਰਹੇ ਨੇ ਮੇਰੇ ਪਿਤਾ ਤੁਹਾਡੀ ਵਡਿਆਈ ਕਰ ਰਹੇ ਨੇ ਤੁਹਾਡੀ ਮਹਿਮਾ ਕਰ ਰਹੇ ਨੇ ਅੱਜ ਉਹਨਾਂ ਦੀ ਮਿਹਨਤ ਉਹਨਾਂ ਦੇ ਜੀਵਨ ਬੱਤਵਾ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਕਿਉਂਕਿ ਪ੍ਰਭੂ ਤੁਹਾਡੇ ਵਚਨ ਦੇ ਵਿੱਚ ਸਮਰਥਾ ਹੈ ਮੇਰੇ ਪਿਤਾ ਤੁਹਾਡੇ ਵਚਨ ਦੇ ਵਿੱਚ ਜੀਵਨ ਹੈ ਮੇਰੇ ਪਿਤਾ ਪਰਮੇਸ਼ਰ ਅੱਜ ਮੇਰੇ ਪ੍ਰਭੂ ਤੁਹਾਡੇ ਲੋਕ ਇੱਕ ਇੱਕ ਚਿੰਤਾ ਜੋ ਬਾਹਰ ਆ ਰਹੇ ਨੇ ਮੇਰੇ ਪਿਤਾ ਬਾਹਰ ਆ ਰਹੇ ਨੇ ਮੇਰੇ ਪ੍ਰਭੂ ਜੋ ਚਿੰਤਾ ਚੋਂ ਮੇਰੇ ਪਿਤਾ ਪਰਮੇਸ਼ਰ ਜੋ ਚਿੰਤਾ ਉਹਨਾਂ ਨੂੰ ਛੁਕਾ ਰਹੀਆਂ ਸੀ ਜੋ ਚਿੰਤਾ ਉਹਨਾਂ ਨੂੰ ਹਰਾ ਰਹੀ ਸੀ ਮੇਰੇ ਪਿਤਾ ਪਰਮੇਸ਼ਰ ਅੱਜ ਤੁਹਾਡੇ ਲੋਕ ਚਿੰਤਾ ਚੋਂ ਬਾਹਰ ਆ ਕੇ ਤੁਹਾਡੀ ਤੁਹਾਡੇ ਚਰਨਾਂ ਵਿੱਚ ਬੈਠ ਕੇ ਪ੍ਰਾਰਥਨਾ ਧੰਨਵਾਦ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਜੋ ਲੋਕ ਪ੍ਰਾਰਥਨਾ ਨਹੀਂ ਕਰ ਪਾਉਂਦੇ ਸੀ ਮੇਰੇ ਪਿਤਾ ਉਹਨਾਂ ਨੂੰ ਚਿੰਤਾ ਸੀ ਮੇਰੇ ਪ੍ਰਭੂ ਕਿ ਅਸੀਂ ਪ੍ਰਾਰਥਨਾ ਨਹੀਂ ਕਰ ਪਾਉਂਦੇ ਮੇਰੇ ਪਿਤਾ ਜੋ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਤੁਸੀਂ ਕੀ ਹੈ ਪਰਮੇਸ਼ਵਰ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਜਿੰਨਾ ਪੈਣਾ ਕੋ ਔਲਾਦ ਨਹੀਂ ਹੈ ਮੇਰੇ ਪਰਮੇਸ਼ਰ ਉਹ ਚਿੰਤਾ ਵਿੱਚ ਨੇ ਮੇਰੇ ਮਹਾਨ ਪਰਮੇਸ਼ਰ ਅੱਜ ਮੇਰੇ ਪ੍ਰਭੂ ਤੁਸੀਂ ਆਪਣੇ ਵਚਨ ਦੀ ਤਾਕਤ ਨਾਲ ਮੇਰੇ ਪਰਮੇਸ਼ਰ ਆਪਣੇ ਵਚਨ ਦੀ ਸਮਰਥ ਨਾਲ ਉਹਨਾਂ ਦੀ ਚਿੰਤਾ ਦੂਰ ਕਰ ਦਿਓ ਮੇਰੇ ਪ੍ਰਭੂ ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪ੍ਰਭੂ ਕਿ ਤੁਸੀਂ ਬੇਔਲਾਦ ਔਰਤ ਨੂੰ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦੇ ਹੋ ਮੇਰੇ ਪਿਤਾ ਅੱਜ ਇਹ ਵਚਨ ਉਹਨਾਂ ਭੈਣਾਂ ਦੇ ਜੀਵਨ ਵਿੱਚ ਜਾਵੇ ਪ੍ਰਭੂ ਜਿੰਨਾ ਕੋ ਅਲਾਦ ਨਹੀਂ ਹੈ ਮੇਰੇ ਪਰਮੇਸ਼ਰ ਉਹਨਾਂ ਮੇਰੇ ਪਿਤਾ ਉਹ ਬੱਚਿਆਂ ਦੀ ਮਾਂ ਬਣ ਜਾਣ ਔਰ ਉਹ ਆਨੰਦ ਨਾਲ ਭਰ ਜਾਣ ਜਿਸ ਆਨੰਦ ਦੀ ਤੁਸੀਂ ਵਚਨ ਵਿੱਚ ਗੱਲ ਕੀਤੀ ਹੈ ਮੇਰੇ ਪਰਮੇਸ਼ਰ ਅੱਜ ਉਹਨਾਂ ਦੀ ਚਿੰਤਾ ਉਹ ਸ਼ਰਮਿੰਦਗੀ ਵਾਲੀ ਚਿੰਤਾ ਮੇਸ਼ਾਂ ਲਈ ਦੂਰ ਹੋ ਜਾਵੇ ਪ੍ਰਭੂ ਯਸੂ ਤਦੇ ਨਾਮ ਦੇ ਵਿੱਚ ਮੇਰੇ ਪਿਤਾ ਔਰ ਤੁਸੀਂ ਕੀ ਹੈ ਮੇਰੇ ਪ੍ਰਭੂ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਜੋ ਕਰਜ਼ਿਆਂ ਵਿੱਚ ਦੱਬੇ ਹੋਏ ਨੇ ਮੇਰੇ ਪਿਤਾ ਕਰਜ਼ਿਆਂ ਦੀ ਚਿੰਤਾ ਹੈ ਮੇਰੇ ਪਿਤਾ ਤੁਸੀਂ ਵਚਨ ਚ ਕਿਹਾ ਹੈ ਮੇਰੇ ਪ੍ਰਭੂ ਕਿ ਤੁਸੀਂ ਕਰਜ਼ੇ ਲੈਣ ਵਾਲੇ ਨਹੀਂ ਬਲਕਿ ਦੇਣ ਵਾਲੇ ਬਣੋਗੇ ਮੇਰੇ ਪਰਮੇਸ਼ਰ ਅੱਜ ਇਹ ਤੁਹਾਡੇ ਵਚਨ ਦੀ ਸਮਰਥ ਕਰਜ਼ਿਆਂ ਦੀ ਚਿੰਤਾ ਨੂੰ ਦੂਰ ਕਰ ਰਹੀ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਦੂਰ ਕਰ ਰਹੀ ਹੈ ਮੇਰੇ ਪਿਤਾ ਓ ਮੇਰੇ ਪਰਮੇਸ਼ਰ ਅੱਜ ਤੁਹਾਡੇ ਲੋਕ ਤੁਹਾਡੀ ਸਮਰਥ ਦੇ ਦੁਆਰਾ ਆਜ਼ਾਦ ਹੋ ਰਹੇ ਨੇ ਮੇਰੇ ਪਿਤਾ ਜਿਨ੍ਹਾਂ ਦੇ ਘਰਾਂ ਵਿੱਚ ਪ੍ਰਭੂ ਕੋਈ ਜਾਦੂ ਟੁਣਿਆਂ ਨੇ ਉਹਨਾਂ ਨੂੰ ਚਿੰਤਾ ਪਾਈ ਹੋਈ ਹੈ ਮੇਰੇ ਪਿਤਾ ਖਾਦੇ ਖਵਾਏ ਨੇ ਉਹਨਾਂ ਦੇ ਘਰਾਂ ਵਿੱਚ ਕੋਈ ਕਲੇਸ਼ ਕੋਈ ਲੜਾਈ ਝਗੜੇ ਦੁਆਰਾ ਚਿੰਤਾ ਪਾਈ ਹੈ ਨਸ਼ਿਆਂ ਦੁਆਰਾ ਚਿੰਤਾ ਪਾਈ ਹੈ ਮੇਰੇ ਪਿਤਾ ਪਰਮੇਸ਼ਰ ਅੱਜ ਜਾਦੂ ਟੁਣਿਆਂ ਦੀ ਚਿੰਤਾ ਹਮੇਸ਼ਾ ਲਈ ਦੂਰ ਹੋ ਰਹੀ ਹੈ ਤੁਹਾਡੇ ਬਚਨ ਦੀ ਸਮਰਥ ਦੇ ਦੁਆਰਾ ਪ੍ਰਭੂ ਯਸੂ ਮਸੀਹ ਦੇ ਨਾਮ ਦੇ ਵਿੱਚ ਕਿਉਂਕਿ ਤੁਸੀਂ ਕਿਹਾ ਹੈ ਆਪਣੇ ਬਚਨ ਵਿੱਚ ਪ੍ਰਭੂ ਕਿ ਯਾਕੂਬ ਦੇ ਘਰਾਣੇ ਉੱਤੇ ਕੋਈ ਜਾਦੂ ਟੂਣਾ ਕੋਈ ਫਾਲ ਨਹੀਂ ਚੱਲੇਗੀ ਮੇਰੇ ਪ੍ਰਭੂ ਅਸੀਂ ਤੁਹਾਡੇ ਬੱਚੇ ਹਾਂ ਮੇਰੇ ਪਿਤਾ ਅਸੀਂ ਤੁਹਾਡੀ ਅੰਛਾ ਮੇਰੇ ਪਿਤਾ ਅਸੀਂ ਤੁਹਾਡਾ ਚੁਣਿਆ ਹੋਇਆ ਵੰਸ਼ਾ ਮੇਰੇ ਪਿਤਾ ਪਰਮੇਸ਼ਰ ਔਰ ਜਾਂਚਕਾਂ ਦੀ ਸਹੀ ਮੰਡਲੀਆਂ ਮੇਰੇ ਪਿਤਾ ਪਰਮੇਸ਼ਰ ਖੁਦਾਬਾਪ ਅਸੀਂ ਤੁਹਾਡੇ ਲੋਕ ਆ ਮੇਰੇ ਪ੍ਰਭੂ ਔਰ ਸਾਡੇ ਤੇ ਕੋਈ ਜਾਦੂ ਟੂਣਾ ਕੋਈ ਫਾਲ ਨਹੀਂ ਚੱਲ ਸਕਦੀ ਪਰਮੇਸ਼ਰ ਅੱਜ ਦੇ ਤੁਹਾਡੇ ਇਸ वचन ਦੀ ਸਮਰਥ ਦੇ ਨਾਲ ਹਰ ਜਾਦੂਗਰੀਆਂ ਦੀ ਪਾਈ ਹੋਈ ਚਿੰਤਾ ਕੈਨਸਲ ਹੋ ਰਹੀ ਹੈ ਪ੍ਰਭੂ ਯਸੂ ਦਾ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਤੁਸੀਂ ਕਿਆ ਹੈ ਪ੍ਰਭੂ ਆਪਣੇ ਵਚਨ ਵਿੱਚ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਪ੍ਰਭੂ ਤੁਸੀਂ ਕਿਆ ਹੈ ਵਚਨ ਚ ਕਿ ਛੇਰ ਦੇ ਬੱਚਿਆਂ ਨੂੰ ਭੁੱਖ ਲੱਗਦੀ ਹੈ ਕਾਟਾ ਪੈ ਸਕਦਾ ਹੈ ਪਰ ਯਹੋਵਾ ਦੇ ਤਾਲਬਾ ਨੂੰ ਕਿਸੇ ਚੰਗੀ ਵਸਤੂ ਦੀ ਕੋਈ ਥੋੜ ਨਹੀਂ ਹੋਵੇਗੀ ਮੇਰੇ ਪਿਤਾ ਔਰ ਤੁਹਾਡਾ ਇਹ ਵਚਨ ਅੱਜ ਮੇਰੇ ਪਿਤਾ ਹਰ ਥੋੜਾ ਨੂੰ ਹਰ ਕਮੀਆਂ ਨੂੰ ਪੂਰਾ ਕਰ ਰਿਹਾ ਹੈ ਮੇਰੇ ਪਰਮੇਸ਼ਰ ਜਿੰਨਾ ਕੋਲ ਪ੍ਰਭੂ ਖਾਲੇ ਨਹੀਂ ਹੈ ਮੇਰੇ ਪਿਤਾ ਪਰਮੇਸ਼ਰ ਅੱਜ ਤੁਹਾਡੇ ਵਚਨ ਦੀ ਸਮਰਥ ਮੈਂ ਉਹਨਾਂ ਦੇ ਘਰਾਂ ਵਿੱਚ ਭੇਜਦਾ ਮੇਰੇ ਪ੍ਰਭੂ ਅੱਜ ਉਹਨਾਂ ਦੇ ਖਾਣ ਨੂੰ ਪ੍ਰਭੂ ਤੁਸੀਂ ਮਹੱਇਆ ਕਰ ਰਹੇ ਹੋ ਮੇਰੇ ਪਿਤਾ ਉਹਨਾਂ ਦੇ ਪੈਣਨ ਨੂੰ ਮਹੱਇਆ ਕਰ ਰਹੇ ਹੋ ਮੇਰੇ ਪ੍ਰਭੂ ਮੇਰੇ ਪਰਮੇਸ਼ਵਰ ਅੱਜ ਤੁਹਾਡੇ ਵਚਨ ਦੀ ਤਾਕਤ ਮੇਰੇ ਪਿਤਾ ਪਰਮੇਸ਼ਰ ਇੱਕ ਇੱਕ ਦੀਆਂ ਕਮੀਆਂ ਘਟੀਆਂ ਨੂੰ ਪੂਰਾ ਕਰ ਰਹੀ ਹੈ ਪ੍ਰਭੂ ਯਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਕਿਉਂਕਿ ਤੁਸੀਂ ਵਚਨ ਚ ਕਹਿਆ ਹੈ ਕਿ ਯਹਵਾ ਦੇ ਤਾਲਬਾ ਨੂੰ ਕਿਸੇ ਚੰਗੀ ਵਸਤੂ ਦੀ ਕੋਈ ਘਾਟ ਨਹੀਂ ਹੋਵੇਗੀ ਅੱਜ ਉਹ ਸਾਰੀਆਂ ਘਾਟਾ ਸਾਰੀਆਂ ਕਮੀਆਂ ਮੇਰੇ ਪਰਮੇਸ਼ਰ ਜਿਨ੍ਹਾਂ ਦੀ ਤੁਹਾਡੇ ਲੋਕਾਂ ਨੂੰ ਲੋੜ ਹੈ ਮੇਰੇ ਪ੍ਰਭੂ ਅੱਜ ਜੋ ਕਮੀਆਂ ਘਟੀਆਂ ਤੁਸੀਂ ਪੂਰੀਆਂ ਕਰ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪੂਰੀਆਂ ਕਰ ਰਹੇ ਹੋ ਮੇਰੇ ਪਰਮੇਸ਼ਰ ਕਿਉਂਕਿ ਪ੍ਰਭੂ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਵੀ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਪਰਮੇਸ਼ਰ ਉਹ ਪ੍ਰਭੂ ਸਾਡੀਆਂ ਚਿੰਤਾ ਤੁਸੀਂ ਕਰਦੇ ਹੋ ਮੇਰੇ ਪਿਤਾ ਪਰਮੇਸ਼ਰ ਕਿਉਂਕਿ ਪ੍ਰਭੂ ਤੁਸੀਂ ਕਹਿਆ ਹੈ ਆਪਣੇ ਵਚਨ ਵਿੱਚ ਕਿ ਆਪਣਾ ਬੋਧ ਜਹਵਾ ਉੱਤੇ ਸੁੱਟ ਦਿਓ ਉਹ ਤੁਹਾਡੀ ਫਿਕਰ ਕਰਦਾ ਹੈ ਮੇਰੇ ਪਿਤਾ ਅੱਜ ਪਰਮੇਸ਼ਰ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪ੍ਰਭੂ ਔਰ ਜਿਸ ਜਿਸ ਘਰ ਵਿੱਚ ਇਸ ਪ੍ਰਾਰਥਨਾ ਨੂੰ ਅੱਗੇ ਪੇਜ ਰਹੇ ਨੇ ਮੇਰੇ ਪਿਤਾ ਅੱਜ ਮੇਰੇ ਪਰਮੇਸ਼ਰ ਉਹਨਾਂ ਦਾ ਬੋਝ ਤੁਸੀਂ ਲੈ ਰਹੇ ਹੋ ਮੇਰੇ ਪ੍ਰਭੂ ਅੱਜ ਉਹਨਾਂ ਦੇ ਭਾਰ ਤੁਸੀਂ ਚੁੱਕ ਰਹੇ ਹੋ ਮੇਰੇ ਪਿਤਾ ਪਰਮੇਸ਼ਰ ਖੁਦਾਬਾਪ ਅੱਜ ਉਹਨਾਂ ਦਾ ਬੋਝ ਤੁਸੀਂ ਚੁੱਕ ਰਹੇ ਹੋ ਮੇਰੇ ਪ੍ਰਭੂ ਕਿਉਂਕਿ ਤੁਸੀਂ ਸਾਡੀ ਫਿਕਰ ਕਰਦੇ ਹੋ ਮੇਰੇ ਪਿਤਾ ਤੁਸੀਂ ਫਿਕਰ ਕਰਦੇ ਹੋ ਪ੍ਰਭੂ ਇੱਕ ਇੱਕ ਪਰਿਵਾਰ ਦੀ ਮੇਰੇ ਪਿਤਾ ਇੱਕ ਇੱਕ ਘਰ ਦੀ ਉਹਨਾਂ ਦੇ ਬੱਚਿਆਂ ਦੀ ਮੇਰੇ ਪਿਤਾ ਉਹਨਾਂ ਦੇ ਫਾਈਨੈਂਸ ਦੀ ਉਹਨਾਂ ਦੇ ਕਾਰੋਬਾਰ ਦੀ ਉਹਨਾਂ ਦੀਆਂ ਨੌਕਰੀਆਂ ਦੀ ਫਿਕਰ ਕਰਦੇ ਹੋ ਮੇਰੇ ਪਰਮੇਸ਼ਰ ਅੱਜ ਦਾ ਤੁਹਾਡਾ ਇਹ वचन ਮੇਰੇ ਪਰਮੇਸ਼ਰ ਇੱਕ ਕਿ ਇੱਕ ਦੇ ਜੀਵਨ ਵਿੱਚੋਂ ਪ੍ਰਭੂ ਜੋ ਚਿੰਤਾਵਾਂ ਨੇ ਉਹਨਾਂ ਨੂੰ ਦੂਰ ਕਰੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਔਰ ਪਰਮੇਸ਼ਰ ਜੋ ਜੋ ਬੋਝ ਤੁਹਾਡੇ ਲੋਕ ਲੈ ਕੇ ਬੈਠੇ ਆ ਅੱਜ ਤੁਹਾਡੇ ਬਚਨਾਂ ਦੀ ਸਮਰਥ ਦੇ ਦੁਆਰਾ ਇੱਕ ਇੱਕ ਬੋਝ ਤੋਂ ਹਲਕੇ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ 'ਚ ਇੱਕ ਇੱਕ ਚਿੰਤਾ ਤੋਂ ਹਲਕੇ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਹਲਕੇ ਹੋ ਜਾਣ ਮੇਰੇ ਪਿਤਾ ਔਰ ਮੇਰੇ ਪਰਮੇਸ਼ੁਰ ਖੁਦਾਬਾਪ ਤੁਸੀਂ ਆਪਣੇ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਦੁੱਖ ਦੇ ਵੇਲੇ ਮੈਨੂੰ ਪੁਕਾਰ ਤੇ ਮੈਂ ਤੈਨੂੰ ਛੁਡਾਵਾਂਗਾ ਅੱਜ ਜਿੰਨੇ ਵੀ ਦੁੱਖ ਵਿੱਚ ਨੇ ਮੇਰੇ ਪ੍ਰਭੂ ਆਪਣੇ ਦੁੱਖਾਂ ਦੀ ਚਿੰਤਾ ਕਰ ਰਹੇ ਨੇ ਮੇਰੇ ਪ੍ਰਭੂ ਔਰ ਤੁਹਾਡੇ ਅੱਜ ਦੇ ਇਸ ਵਚਨ ਦੀ ਸਮਰਥ ਉਹਨਾਂ ਨੂੰ ਛੁਡਾ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਉਹ ਪ੍ਰਭੂ ਦੁੱਖਾਂ ਨੂੰ ਹਰਾ ਨਹੀਂ ਸਕਦੇ ਦੁੱਖਾਂ ਦੀ ਚਿੰਤਾ ਉਹਨਾਂ ਨੂੰ ਹਰਾ ਨਹੀਂ ਸਕਦੀ ਕਿਉਂਕਿ ਪਰਮੇਸ਼ੁਰ ਤੁਸੀਂ ਕਹਿ ਦਿੱਤਾ ਕਿ ਦੁੱਖ ਵੇਲੇ ਮੈਨੂੰ ਪੁਕਾਰ ਮੈਂ ਤੈਨੂੰ ਨਛੁਡਾ ਮਾਗਾ ਤੂੰ ਮੇਰੀ ਮਹਿਮਾ ਕਰੇਗਾ ਅੱਜੇ ਬਚਨ ਦੀ ਤਾਕਤ ਤੁਹਾਡੇ ਲੋਕਾਂ ਨੂੰ ਦੁੱਖਾਂ ਚੋਂ ਛਡਾਰ ਰਹੀ ਹੈ ਮੇਰੇ ਪਿਤਾ ਚਿੰਤਾ ਚੋਂ ਬਾਹਰ ਕੱਢ ਰਹੀ ਹੈ ਮੇਰੇ ਪਰਮੇਸ਼ਰ ਔਰ ਤੁਹਾਡੇ ਲੋਕ ਤੁਹਾਡੀ ਮਹਿਮਾ ਤੁਹਾਡੀ ਵਡਿਆਈ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਣ ਰਹੇ ਨੇ ਮੇਰੇ ਪਿਤਾ ਕਿਉਂਕਿ ਪਰਮੇਸ਼ਰ ਤੁਸੀਂ ਕਿਹਾ ਹੈ ਵਚਨ ਵਿੱਚ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਪਰਮੇਸ਼ਰ ਖੁਦਾਬਾਪ ਮੇਰੇ ਪਰਮੇਸ਼ਰ ਅੱਜ ਤੁਸੀਂ ਸਭਨਾ ਦੀਆਂ ਚਿੰਤਾਵਾਂ ਨੂੰ ਦੂਰ ਕਰ ਰਹੇ ਹੋ ਮੇਰੇ ਪਰਮੇਸ਼ਰ ਤੇ ਮੇਰੇ ਪਰਮੇਸ਼ਰ ਜੋ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰ ਰਹੇ ਨੇ ਮੇਰੇ ਪਿਤਾ ਔਰ ਅੱਜ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਰਹੇ ਨੇ ਪ੍ਰਭੂ ਕਿ ਜਿਵੇਂ ਤੁਸੀਂ ਕਿਹਾ ਹੈ ਮੇਰੇ ਪਿਤਾ ਵੀ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਮੇਰੇ ਪਿਤਾ ਅੱਜ ਮੇਰੇ ਪਰਮੇਸ਼ਰ ਜੋ ਆਪਣੇ ਮukh ਚੋਂ ਬੋਲ ਕੇ ਇਹ ਪ੍ਰਾਰਥਨਾ ਕਰ ਰਹੇ ਨੇ ਔਰ ਇਸ ਪ੍ਰਾਰਥਨਾ ਨੂੰ ਗ੍ਰਹਿਣ ਕਰ ਰਹੇ ਨੇ ਉਹ ਬਚਨ ਤੇ ਵਿਸ਼ਵਾਸ ਕਰ ਰਹੇ ਨੇ ਮੇਰੇ ਪਿਤਾ ਅਜੋ ਚਿੰਤਾ ਚੋ ਆਜ਼ਾਦ ਹੋ ਰਹੇ ਨੇ ਮੇਰੇ ਪਿਤਾ ਅਜੋ ਚਿੰਤਾ ਚੋ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਤੇ ਦੇ ਨਾਮ ਦੇ ਵਿੱਚ ਮੇਰੇ ਪਿਤਾ ਜੋ ਜੋ ਜਨ ਆਪਣੇ ਜੀਵਨ ਵਿੱਚ ਆਪਣੇ ਘਰ ਵਿੱਚ ਇਸ ਬਚਨ ਨੂੰ ਬੋਲ ਰਿਹਾ ਹੈ ਮੇਰੇ ਪਿਤਾ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਤੁਹਾਡੀਆਂ ਬੇਨਤੀਆਂ ਤੁਹਾਡੀਆਂ ਅਰਦਾਸਾਂ ਤੁਹਾਡੀਆਂ ਪ੍ਰਾਰਥਨਾਵਾਂ ਧੰਨਵਾਦ ਸਹਿਤ ਪਰਮੇਸ਼ਵਰ ਦੇ ਅੱਗੇ ਹੋਣ ਅੱਜ ਜੋ ਜੋ ਚਾਨ ਇਸ ਬਚਨ ਨੂੰ ਬੋਲ ਰਿਹਾ ਹੈ ਪ੍ਰਭੂ ਕਿ ਕਿਸੇ ਗੱਲ ਦੀ ਚਿੰਤਾ ਨਾ ਕਰੋ ਅੱਜ ਉਹਨਾਂ ਨੂੰ ਜੋ ਵੀ ਕੋਈ ਚਿੰਤਾ ਹੈ ਮੇਰੇ ਪਿਤਾ ਅੱਜ ਤੁਸੀਂ ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਰਹੇ ਹੋ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਔਰ ਮੇਰੇ ਪਰਮੇਸ਼ਵਰ ਖੁਦਾਬਾਪ ਜਿਨ੍ਹਾਂ ਦੀਆਂ ਬਰਕਤਾਂ ਰੁਕੀਆਂ ਹੋਈਆਂ ਨੇ ਮੇਰੇ ਪਿਤਾ ਜਿਨ੍ਹਾਂ ਦੀਆਂ ਆਸ਼ੀਸ਼ਾਂ ਰੁਕੀਆਂ ਹੋਈਆਂ ਨੇ ਮੇਰੇ ਪ੍ਰਭੂ ਅੱਜ ਤੁਸੀਂ ਆਪਣੇ ਵਚਨ ਦੀ ਸਮਰਥ ਦੇ ਨਾਲ ਉਹਨਾਂ ਨੂੰ ਆਸ਼ੀਸ਼ਾਂ ਨਾਲ ਪਰ ਰਹੇ ਹੋ ਪ੍ਰਭੂ ਤੁਸੀਂ ਕਿਹਾ ਕਿ ਮੈਂ ਤੁਹਾਨੂੰ ਵਾਅਦੇ ਤੇ ਵਾਦਾ ਦਵਾਗਾ ਤੁਹਾਨੂੰ ਬਰਕਤਾਂ ਤੇ ਬਰਕਤਾਂ ਦਵਾਗਾ ਅੱਜ ਇਹ ਵਚਨ ਦੀ ਸਮਰਥ ਮੇਰੇ ਪਰਮੇਸ਼ਰ ਉਹ ਰੁਕੀਆਂ ਬਰਕਤਾਂ ਨੂੰ ਬਹਾਲ ਕਰ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਔਰ ਰੁਕੇ ਵਾਦਿਆਂ ਨੂੰ ਬਹਾਲ ਕਰ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਔਰ ਸਾਰੀ ਚਿੰਤਾ ਨੂੰ ਦੂਰ ਕਰ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਔਰ ਜੋ ਜੋ ਜਨ ਮੇਰੇ ਪ੍ਰਭੂ ਪ੍ਰਾਰਥਨਾ ਨਹੀਂ ਕਰ ਪਾਉਂਦੇ ਮੇਰੇ ਪਿਤਾ ਅੱਜ ਮੇਰੇ ਪ੍ਰਭੂ ਤੇਰਾ ਪਵਿੱਤਰ ਆਤਮਾ ਉਹਨਾਂ ਨੂੰ ਸਮਰਥ ਦਵੇ ਮੇਰੇ ਪਿਤਾ ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਸਿਖਾਵੇ ਮੇਰੇ ਪਿਤਾ ਕਿ ਇਹ ਸੁਬਚਨ ਦੇ ਅਨੁਸਾਰ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ ਮੇਰੇ ਪਿਤਾ ਜੀ ਤੁਹਾਡੇ ਬਚਨ ਦੀ ਸਮਰਥਾ ਉਹਨਾਂ ਨੂੰ ਸਮਝ ਦਵੇ ਮੇਰੇ ਪਿਤਾ ਕਿਉਂਕਿ ਪਰਮੇਸ਼ਵਰ ਸੁੱਧ ਬੁੱਧ ਗਿਆਨ ਸਲਾਹ ਸਮਰਥਾ ਤੁਹਾਡੇ ਬੰਨਿਓ ਮਿਲਦਾ ਹੈ ਮੇਰੇ ਪਿਤਾ ਅੱਜ ਤੁਹਾਡੇ ਬਚਨ ਦੀ ਤਾਕਤ ਮੈਂ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਇੰਪਾਰਟ ਕਰਦਾ ਹਾਂ ਮੇਰੇ ਪਿਤਾ ਔਰ ਤੁਹਾਡੇ ਲੋਕ ਜੋ ਪ੍ਰਾਰਥਨਾ ਨਹੀਂ ਕਰ ਪਾਉਂਦੇ ਮੇਰੇ ਪਿਤਾ ਉਹ ਪੂਰੀ ਸਮਝ ਦੇ ਨਾਲ ਮੇਰੇ ਪ੍ਰਭੂ ਆਪਣੇ ਮਨ ਤੋਂ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਪ੍ਰਭੂ ਯਸੂ ਤਦੇ ਨਾਮ ਦੇ ਵਿੱਚ ਮੇਰੇ ਪਿਤਾ ਉਹ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਪ੍ਰਭੂ ਇਹਨਾਂ ਵਚਨਾਂ ਦੀ ਸਮਰਥ ਦੇ ਦੁਆਰਾ ਮੇਰੇ ਪਿਤਾ ਔਰ ਮੇਰੇ ਪਰਮੇਸ਼ਵਰ ਜੋ ਜੋ ਜਨ ਮੇਰੇ ਪ੍ਰਭੂ ਖੁਦਾ ਬਾਪ ਪ੍ਰਾਰਥਨਾ ਕਰਨ ਔਰ ਉਹਨਾਂ ਦੇ ਜੀਵਨ ਵਿੱਚ ਉਹ ਸਾਰੀਆਂ ਚਿੰਤਾਵਾਂ ਹਮੇਸ਼ਾ ਲਈ ਖਤਮ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਵਿੱਤਰ ਆਤਮਾ ਜੀ ਮਦਦ ਕਰੋ ਇੱਕ ਇੱਕ ਜਾਂਦੀ ਪਵਿੱਤਰ ਆਤਮਾ ਜੀ ਸਹਾਇਤਾ ਕਰੋ ਇੱਕ ਇੱਕ ਜਾਂਦੀ ਪ੍ਰਭੂ ਤੁਸੀਂ ਕਿਹਾ ਹੈ ਆਪਣੇ ਵਚਨ ਵਿੱਚ ਕਿ ਮੈਂ ਤੁਹਾਨੂੰ ਇੱਕ ਸਹਾਇਕ ਦਵਾਂਗਾ ਜੋ ਤੁਹਾਡੀ ਮਦਦ ਕਰੇਗਾ ਅੱਜ ਪਵਿੱਤਰ ਆਤਮਾ ਜੀ ਤੁਸੀਂ ਇੱਕ ਇੱਕ ਦੇ ਜੀਵਨ ਵਿੱਚ ਜਾਓ ਇੱਕ ਇੱਕ ਦੇ ਘਰ ਵਿੱਚ ਜਾਓ ਇੱਕ ਇੱਕ ਦੀ ਸਮਝ ਵਿੱਚ ਜਾਓ ਇੱਕ ਇੱਕ ਦੇ ਸ਼ਬਦਾਂ ਵਿੱਚ ਚਲੇ ਜਾਓ ਉਹ ਪਵਿੱਤਰ ਆਤਮਾ ਜੀ ਤੁਸੀਂ ਇੱਕ ਇੱਕ ਨੂੰ ਸ਼ਬਦ ਦਓ ਪ੍ਰਾਰਥਨਾ ਕਰਨ ਵਾਸਤੇ ਤੁਸੀਂ ਇੱਕ ਇੱਕ ਨੂੰ ਸਿਖਾਓ ਪਵਿੱਤਰ ਆਤਮਾ ਜੀ ਕਿ ਤੁਹਾਡੇ ਲੋਕ ਕਿਸ ਤਰ੍ਹਾਂ ਪ੍ਰਾਰਥਨਾ ਕਰਨ ਪਵਿੱਤਰ ਆਤਮਾ ਜੀ ਤੁਸੀਂ ਉਹ ਜੋ ਸਭ ਕੁਝ ਕਰ ਸਕਦੇ ਹੋ ਅੱਜ ਮੈਂ ਪਵਿੱਤਰ ਆਤਮਾ ਜੀ ਤੁਹਾਡੇ ਅੱਗੇ ਤੁਹਾਡੇ ਤੁਹਾਡੇ ਚਰਨਾਂ 'ਚ ਪ੍ਰਾਰਥਨਾ ਕਰਦਾ ਹਾਂ ਪਵਿੱਤਰ ਆਤਮਾ ਜੀ ਪ੍ਰਭੂ ਯਸੂ ਦੇ ਨਾਮ ਦੇ ਵਿੱਚ ਤੁਸੀਂ ਇੱਕ ਇੱਕ ਦੇ ਜੀਵਨ ਵਿੱਚ ਆ ਜਾਓ ਇੱਕ ਇੱਕ ਦੀ ਜ਼ਿੰਦਗੀ ਵਿੱਚ ਆ ਜਾਓ ਉਹਨਾਂ ਦੇ ਘਰਾਂ ਵਿੱਚ ਆ ਜਾਓ ਉਹਨਾਂ ਦੀਆਂ ਪ੍ਰਾਰਥਨਾ ਵਿੱਚ ਆ ਜਾਓ ਉਹਨਾਂ ਦੇ ਸ਼ਬਦਾਂ ਵਿੱਚ ਆ ਜਾਓ ਅੱਜ ਪਵਿੱਤਰ ਆਤਮਾ ਜੀ ਜਦੋਂ ਤੁਹਾਡੇ ਲੋਕ ਇਸ ਬਚਨ ਦੇ ਦੁਆਰਾ ਪ੍ਰਾਰਥਨਾ ਕਰਨ ਪਵਿੱਤਰ ਆਤਮਾ ਜੀ ਤੁਸੀਂ ਉਹਨਾਂ ਨੂੰ ਪਰ ਪੂਰੀ ਨਾਲ ਵੱਡੇ ਸ਼ਬਦ ਦਾਉ ਤਾਂ ਕਿ ਉਹ ਛੁਟਕਾਰੇ ਪਾ ਸਕਣ ਪ੍ਰਭੂ ਯਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਖੁਦਾ ਬਾਪ ਸੱਚਮੁੱਚ ਤੁਸੀਂ ਮਹਾਨ ਹੋ ਮੇਰੇ ਪ੍ਰਭੂ ਤੁਹਾਡੇ ਵਚਨਾਂ 'ਚ ਤਾਕਤ ਹੈ ਮੇਰੇ ਪਿਤਾ ਅੱਜ ਉਹ ਤਾਕਤ ਤੁਹਾਡੇ ਲੋਕਾਂ ਨੂੰ ਆਜ਼ਾਦ ਕਰ ਚੁੱਕੀ ਹੈ ਪ੍ਰਭੂ ਯਸੂ ਮਸੀਹ ਦੇ ਨਾਮ ਦੇ ਵਿੱਚ ਔਰ ਪਰਮੇਸ਼ਵਰ ਤੁਸੀਂ ਕਿਹਾ ਵਚਨ ਵਿੱਚ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਅੱਜ ਅਸੀਂ ਸਾਰੀਆਂ ਚਿੰਤਾ ਤੋਂ ਆਜ਼ਾਦ ਹੋ ਚੁੱਕੇ ਹਾਂ ਔਰ ਪਰਮੇਸ਼ਵਰ ਤੁਹਾਡੀ ਮਹਿਮਾ ਕਰਨ ਵਾਲੇ ਬਣ ਚੁੱਕੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਕਿਉਂਕਿ ਅੱਜ ਤੁਸੀਂ ਆਪਣੇ ਬਚਨਾਂ ਦੀ ਤਾਕਤ ਨਾਲ ਸਾਨੂੰ ਆਜ਼ਾਦ ਕਰ ਦਿੰਦਾ ਹੈ ਰਿਹਾ ਕਰ ਦਿੰਦਾ ਹੈ ਸਾਡੀ ਡਿਪਰੈਸ਼ਨ ਸਾਡੀ ਟੈਨਸ਼ਨ ਸਾਡੀ ਚਿੰਤਾ ਅੱਜ ਤੁਸੀਂ ਦੂਰ ਕਰ ਦਿੱਤੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਫਿਰ ਕਹਿੰਦਾ ਹਾਂ ਪ੍ਰਭੂ ਯਿਸੂ ਤੁਹਾਡੇ ਇਸ वचन ਦੇ ਦੁਆਰਾ ਤੁਸੀਂ ਕਿਹਾ ਕਿ ਕਿਸੇ ਗੱਲ ਦੀ ਚਿੰਤਾ ਨਾ ਕਰੋ ਔਰ ਪਰਮੇਸ਼ਵਰ ਅੱਜ ਸਾਰੀਆਂ ਚਿੰਤਾਵਾਂ ਜਿਨ੍ਹਾਂ ਨੇ ਇਸ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ ਹੈ ਵਚਨ ਨੂੰ ਗ੍ਰਹਿਣ ਕੀਤਾ ਹੈ ਔਰ ਇਹ ਪ੍ਰਾਰਥਨਾ ਨੂੰ ਦੁਖੀ ਲੋਕਾਂ ਤੱਕ ਪਹੁੰਚਾਇਆ ਹੈ ਅੱਜ ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਚੁੱਕੀਆਂ ਨੇ ਪ੍ਰਭੂ ਯਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਾਪ ਮੇਰੇ ਖੁਦਾ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ ਵਡਿਆਈ ਤੁਹਾਡੇ ਨਾਮ ਨੂੰ ਦਿੰਦਾ ਹਾਂ ਹਰ ਪ੍ਰਾਰਥਨਾ ਪ੍ਰਭੂ ਯਿਸੂ ਤੜੇ ਜੀਵਤ ਜੀਵਤ ਸਾਮਰਥੀ ਨਾਮ ਤੇ ਪਿਤਾ ਪਰਮੇਸ਼ਰ ਦੇ ਕੋਲੋਂ ਮੰਗਦਾ ਹਾਂ ਆਮੇਨ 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 ਹਾਲੇਲੂਇਆ ਗੋਡ ਬlesਸ ਯੂ ਸਾਰਿਆਂ ਨੂੰ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ ਪਰਮੇਸ਼ਰ ਤੁਹਾਨੂੰ ਬਰਕਤ ਦੇਣ ਔਰ ਤੁਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰੋ ਆਪਣੇ ਘਰ ਦੇ ਵਿੱਚ ਪਰਮੇਸ਼ਰ ਤੁਹਾਡੀ ਆਵਾਜ਼ ਨੂੰ ਸੁਣਨਗੇ ਔਰ ਤੁਹਾਨੂੰ ਹਰ ਚਿੰਤਾ ਚੋਂ ਬਾਹਰ ਕੱਢਣਗੇ ਕਿਉਂਕਿ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਮੈਨੂੰ ਪੁਕਾਰੋਗੇ ਤਾਂ ਮੈਂ ਤੁਹਾਡੀ ਆਵਾਜ਼ ਨੂੰ ਸੁਣਾਗਾ ਅੱਜ ਇਸ वचन ਦੇ ਦੁਆਰਾ ਪਰਮੇਸ਼ਰ ਨੂੰ ਕਹੋ ਪਰਮੇਸ਼ਰ ਤੁਸੀਂ ਕਹਿ ਦਿੱਤਾ ਹੈ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ ਅੱਜ ਮੈਂ ਸਾਰੀਆਂ ਚਿੰਤਾ ਨੂੰ ਛੱਡ ਕੇ ਤੁਹਾਡੀ ਮਹਿਮਾ ਕਰ ਰਿਹਾ ਪਰਮੇਸ਼ਰ ਔਰ ਜੋ ਤੁਹਾਨੂੰ ਕਿਸੇ ਗੱਲ ਦੀ ਚਿੰਤਾ ਹੈ ਅੱਜ ਪਰਮੇਸ਼ਰ ਦੇ ਅੱਗੇ ਉਸ ਚਿੰਤਾ ਨੂੰ ਰੱਖ ਦਿਓ ਕਿਉਂਕਿ ਉਹਦੇ वचन ਵਿੱਚ ਤਾਕਤ ਹੈ ਉਹਦੇ वचन ਚ ਸਮਰਥ ਹੈ ਉਹਨੇ ਕਹਿ ਦਿੱਤਾ ਕਿ ਕਿਸੇ ਗੱਲ ਦੀ ਚਿੰਤਾ ਨਾ ਕਰੋ ਤੇ ਨਾ ਕਰੋ ਕਿਉਂਕਿ ਉਹ ਤੁਹਾਡੀ ਖੁਦ ਚਿੰਤਾ ਕਰਦਾ ਹੈ ਤੁਹਾਡਾ ਫਿਕਰ ਕਰਦਾ ਹੈ ਉਹ ਅੱਜ ਸਾਰੀਆਂ ਚਿੰਤਾਵਾਂ ਆਪਣੀਆਂ ਪਰਮੇਸ਼ਰ ਨੂੰ ਦੇ ਦਿਓ ਬਸ ਉਹਦੀ ਮਹਿਮਾ ਵੱਲ ਉਹਦੇ ਚਰਨਾਂ ਦੇ ਵਿੱਚ ਜੁੜ ਕੇ ਪ੍ਰਾਰਥਨਾ ਵਿੱਚ ਲਗਾਤਾਰ ਬਣੇ ਰਹੋ ਔਰ ਪ੍ਰਭੂ ਦਾ ਧੰਨਵਾਦ ਕਰਦੇ ਰਹੋ ਸਾਰਿਆਂ ਨੂੰ ਸ਼ੈਨ ਮਸੀਹ ਦੀ ਗੋਡ ਬlesਸ ਯੂ